ਦੇਖੋ ਦੋਸਤੋ, ਵੀਰ ਸਬਜ਼ੀ ਬਣਾ ਰਹੇ ਆ ਰਾਜਸਥਾਨੀ, ਵੇਖੋ ਕੇਰਾਂ ਅਲੱਗ ਹੀ ਚੀਜ਼ ਆ। ਇੱਕ ਮਸ਼ਹੂਰੀ ਹੁੰਦੀ ਆ ਜੀ ਰਾਜਸਥਾਨ ਦੇ ਮਸਾਲਿਆਂ ਦੀ ਵੀ, MDH ਮਸਾਲੇ ਰਾਜਸਥਾਨ ਦੇ। ਦੇਖੋ, ਫੁਲਕੇ ਪਕਾ ਲਏ ਆ ਵੀਰਾਂ ਨੇ ਤੇ ਇੱਧਰ ਸਮਾਨ ਸਾਰਾ ਕੱਸ ਲਿਆ ਹੈ ਜੀ। ਤੇ ਇਹ ਹੁਣ ਭੇਡਾਂ ਚਾਰਨ ਲਈ ਜਾਣਾ ਹੈ?
हाँ, अब खाना खा के भेड़ां चार।
हाँ, शाम को फिर इधर ही आ जाएंगे?
हाँ।
ठीक है जी, ठीक है, आ जाना, कोई बात नहीं। तो इधर ही पास में अपने बहुत है ना, इधर ही।
ये पट्ठा इधर नीचे बहुत।
हाँ, पट्ठा बहुत है। ਤੇ ਵੇਖੋ ਕੇਰਾਂ। ਦੇਖੋ, ਨਹੀਂ, ਇਧਰ ਰੋਕ ਦਿਆ। ਇਹ ਵੀਰ ਸਾਰੇ ਭੈਣ ਭਰਾ ਹੀ ਆ ਜੀ ਆਪਣੇ ਆਪਣੇ, ਜਿਹੜੇ ਇਕੱਠੇ ਹੋਏ ਆ ਜੀ। ਤੇ ਇਹ ਬਾਈ ਜੀ ਆਪਣੇ ਕਿਉਂ ਆਉਣਾ ਪਿਆ? ਕਿਉਂਕਿ ਇਹ ਜਿਹੜੇ ਸੋਕਾ ਪਿਆ ਹੋਇਆ ਸੀ ਰਾਜਸਥਾਨ ਦੇ ਬੜੇ ਸਮੇਂ ਤੋਂ ਜੀ, ਕਿਉਂਕਿ ਉੱਧਰ ਵੀ ਫਸਲਾਂ ਹੁੰਦੀਆਂ ਸੀ, ਸਾਰਾ ਕੁਝ ਹੁੰਦਾ ਸੀ। ਇਹਨਾਂ ਵੀ ਆਪਣੇ ਵਾਂਗੂ ਝੋਨੇ ਜਿਵੇਂ ਆਪਾਂ ਲਾ ਲਾ ਕੇ ਪਾਣੀ ਖਤਮ ਕਰ ਲਿਆ ਹੈ ਨਾ, ਇਹਨਾਂ ਦਾ ਵੀ ਇਸੇ ਕਰਕੇ ਜਿਹੜਾ ਆਪਣੀਆਂ ਨਹਿਰਾਂ ਜਾਂਦੀਆਂ ਹੈ ਨਾ, ਸੋਕਾ ਪੈਣ ਕਰਕੇ ਹੀ ਉਹ ਨਹਿਰਾਂ ਰਾਜਸਥਾਨ ਦੇ ਵਿੱਚ ਪਾਣੀ ਪਹੁੰਚਦਾ ਹੈ ਜੀ। ਬਾਈ ਜੀ, ਇਹ ਨਹਿਰਾਂ ਜਿਹੜੀਆਂ ਹਰੀਕਿਓਂ ਤੋਂ ਆਪਾਂ ਦੇਖਦੇ ਹਾਂ, ਇਹ ਨਹਿਰਾਂ ਦਾ ਪਾਣੀ ਦੇਖੋ ਜੀ, ਗੁਜਰਾਤ ਤੱਕ ਵੀ ਇਹ ਨਹਿਰਾਂ ਦੀ ਖਲਾਈ ਹੋਈ ਆ ਵੀ ਗੁਜਰਾਤ ਤੱਕ ਵੀ ਪਾਣੀ ਖੜਨ ਨੂੰ ਇਹ ਤਿਆਰ ਆ। ਪਰ ਦੋਸਤੋ, ਉੱਧਰ ਸੋਕਾ ਹੀ ਇੰਨਾ, ਪਾਣੀ ਰਾਜਸਥਾਨ ਤੱਕ ਸਿਰਫ ਰਹਿੰਦਾ, ਰਾਜਸਥਾਨ ਦੇ ਵਿੱਚ ਵੀ ਪੂਰਾ ਪਾਣੀ ਨਹੀਂ ਜਾਂਦਾ ਤੇ ਉਹ ਪਾਣੀ ਗੁਜਰਾਤ ਤੱਕ ਨਹੀਂ ਪਹੁੰਚਦਾ ਬਾਈ ਜੀ। ਦੇਖੋ ਕਿੰਨੀਆਂ ਨਹਿਰਾਂ ਦੀ ਸਪੀਡ ਆ, ਪੱਕੀਆਂ ਤਰਪਾਲਾਂ ਲਾ ਕੇ ਥੱਲੇ ਤੇ ਫਿਰ ਉੱਤੇ ਬਾਈ ਜੀ ਇੱਟਾਂ ਲਾ ਕੇ ਤੇ ਫਿਰ ਉੱਤੇ ਬਜਰੀ ਸੀਮੈਂਟ ਪਾ ਕੇ ਜਿਹੜਾ ਉਹਨਾਂ ਨੇ ਪਕਾਈ ਕੀਤੀ ਹੈ ਜੀ। ਇਹਨਾਂ ਖੋਤਿਆਂ ਤੇ ਬਾਈ ਜੀ ਇਹ ਸਮਾਨ ਸਾਰਾ ਲੱਦ ਕੇ, ਜਿਹੜਾ ਉਹ ਸਮਾਨ ਬੱਧਾ ਹੈ ਨਾ, ਇਹਨਾਂ ਸਾਰਾ ਹੀ ਖੋਤਿਆਂ ਤੇ ਲੱਦ ਕੇ ਲੈ ਕੇ ਜਾਂਦੇ ਆ ਜੀ। ਤੇ ਦੇਖੋ ਕਿਵੇਂ ਜਿਹੜੇ ਛਤਰੇ ਗਧੇ ਆਪਾਂ ਕਹਿ ਦਿੰਦੇ ਆ, ਨਾਲ ਹੀ ਰੱਖਦੇ ਆ ਜੀ। ਤੇ ਇਹਨਾਂ ਦੀ ਜਿਹੜੀ ਰੂੜੀ ਆ ਬੱਕਰੀਆਂ ਦੀ, ਭੇਡਾਂ ਦੀ, ਬਾਈ ਜੀ ਬਹੁਤ ਜ਼ਿਆਦਾ ਵਧੀਆ ਹੁੰਦੀ ਆ। ਇਹ ਸਾਈਡ ਤੇ ਦੇਖ ਲਓ, ਆਹ ਦੇਖੋ ਜੀ ਖੋਤੇ। ਠੀਕ ਵਧੀਆ ਸਿਸਟਮ ਆ ਜੀ। ਬਾਕੀ ਇਹ ਵੀਰ ਆਪਣੀ ਮਿਹਨਤ ਦੀ ਕਰ ਲਈ ਸਿਰਫ ਬਾਈ ਜੀ 12-12 ਹਜ਼ਾਰ ਰੁਪਏ ਤੇ ਨੌਕਰੀ ਕਰਦੇ ਆ। ਇਹ ਭੇਡਾਂ ਕਿਸੇ ਸੇਠ ਦੀਆਂ, ਸਿਰਫ ਇਹ ਚਾਰਨ ਵਾਸਤੇ ਆਉਂਦੇ ਆ ਜੀ ਰਾਜਸਥਾਨ ਤੋਂ। ਤੇ ਕਿਵੇਂ ਆ ਆਪਣੀ ਹਰਿਆਲੀ ਵੇਖੋ ਕਿੰਨੀ ਆ, ਕਿਉਂਕਿ ਇਹ ਭੇਡਾਂ ਬੱਕਰੀਆਂ ਜਿਹੜੀਆਂ ਰਾਜਸਥਾਨ ਦੀਆਂ ਨਾ ਦੋਸਤੋ, ਇਹ ਆਪਾਂ ਹਰੇ ਦੇ ਵਿੱਚ ਵੀ ਛੱਡੀਏ ਨਾ, ਇਹਨਾਂ ਹਰਾ ਨਹੀਂ ਖਾਣਾ। ਸੁੱਕੇ ਘਾਹ ਹੋਵੇ, ਸੁੱਕਾ ਕੁਛ ਵੀ ਹੋਵੇ, ਉਹਨੂੰ ਭੱਜ ਕੇ ਪੈਂਦੀਆਂ। ਤੇ ਹਰੇ ਘਾਹ ਵੱਲ ਨਹੀਂ। ਆਹ ਬਾਈਆਂ ਦੇ ਬਿਸਤਰੇ ਲੱਗੇ ਆ ਜੀ, ਬੈੱਡ ਲੱਗੇ ਆ ਜੀ।
चलते फिरते ਬੈੱਡ ਲਾਏ ਆ ਵਿਚਾਰਿਆਂ ਨੇ। ਸਿਆਣੇ ਆਂਹਦੇ, जब नींद आती है ना, सूली पे भी आ जाती है, थका हो तो आदमी, हाँ। कि नहीं? सूले पे भी आ, ਦੇਖੋ, ਖੇਤਾਂ ਦੇ ਵਿੱਚ ਹੀ ਸੌਂਦੇ ਆ ਨਾ। हाँ। इधर ही सोते हैं।
ਇੱਥੇ ਹੀ ਸੋਇਆ।
ਹੈਂ, ਵਧੀਆ ਨੀਂਦ ਆਤੀ ਆ?
बढ़िया, ਚੰਗੀ।
ਵਾਹ, ਚੰਗੀ ਨੀਂਦ ਆਂਦੀ ਹੈ ਜੀ। ਪੰਜਾਬੀ ਬੋਲਣ ਲੱਗ ਪਿਆ ਬਾਈ ਜੀ। ਪੰਜਾਬੀ ਭਾਸ਼ਾ ਬਹੁਤ ਵਧੀਆ ਹੈ। ਬਾਈ ਆਂਹਦਾ ਚੰਗੀ। ਤੇ ਆਹ ਚੁੱਲ੍ਹਾ ਹੈ, ਬਹੁਤ ਸਟੈਂਡਰਡ का रखा ਯਾਰ। ਆਹ ਦੇਖੋ ਜੀ, ਚੁੱਲ੍ਹੇ ਦੀ ਸਿਫਤ ਕਰਨੀ ਪਊਗੀ। ਹਾਂ, ਸਰੀਏ ਲਾ ਕੇ ਆਰ ਪਾਰ ਹਵਾ, ਹਾਂ, ਇਸ ਤਰ੍ਹਾਂ ਚਲਾਓ, ਕਿਸ ਤਰ੍ਹਾਂ करते हैं?
अभी इसको।
ਹਾਂ, ਇੱਧਰ ਵੇਖੋ, ਇਸ ਤਰ੍ਹਾਂ ਬਾਈ ਜੀ ਚੁੱਲ੍ਹਾ ਰੱਖਦੇ ਆ ਤੇ ਵਾਈਫਾਈ ਚੁੱਲ੍ਹਾ ਏ, ਅੱਗ ਬਹੁਤ ਤੇਜ਼ ਚੱਲਦੀ, ਇੰਨਾ ਤੇਜ਼, ਇੰਨਾ ਤੇਜ਼ ਬਾਈ ਜੀ, ਆਪਣਾ ਕੋਈ ਅੱਗ ਨਹੀਂ ਹੈਗੀ ਜਾਂ ਗੈਸ ਦੀ, ਜਿੰਨੀ ਤੇਜ਼ ਹਵਾ ਦੇ ਨਾਲ ਇਹ ਅੱਗ ਬਲਦੀ ਆ। ਵੇਖੋ ਹੁਣ ਅੱਗ ਬਾਲਣ ਦਾ ਤਿਆਰੀ ਚੱਲ ਰਹੀ ਹੈ ਜੀ। ਤੇ ਕਰੋ ਵੀਡੀਓ ਸ਼ੇਅਰ ਬਾਈ ਜੀ, ਸਮਝਿਆ ਕਰੋ, ਝੋਨਾ ਘੱਟ ਤੋਂ ਘੱਟ ਲਾਈਏ ਤੇ ਆਪਣੇ ਪੰਜਾਬ ਨੂੰ ਫਿਰ ਤੋਂ ਮੁੜ ਰੰਗਲਾ ਪੰਜਾਬ ਬਣਾਈਏ, ਮਾਰੂ ਨਸ਼ਿਆਂ ਨੂੰ ਜਿਹੜੀ ਇਹ ਠੱਲ੍ਹ ਪਾਈਏ। ਸਰਕਾਰਾਂ ਸੋਚਣ, ਮਾਨ ਸਾਹਿਬ ਜੀ, ਤਗੜੇ ਹੋ ਕੇ ਪੰਜਾਬ 'ਚ ਜਿਹੜੀ ਖਸਖਸ ਦੀ ਖੇਤੀ ਲਾਗੂ ਕਰ ਦਿਓ, ਪੰਜਾਬ ਦੀ ਜਵਾਨੀ ਬਚ ਜੇ, ਕਿਸਾਨੀ ਬਚ ਜੇ। ਇਹ ਵੀ ਆਪਣੇ, ਇਹ ਨਾ ਹੁੰਦੇ ਹੋਏ ਆਪਣੇ ਲੋਕਾਂ ਤੋਂ ਤਾਂ ਭਾਈ ਜੀ ਭੇਡਾਂ ਚਰਨੀਆਂ ਵੀ ਨਹੀਂ। ਆਪਣੇ ਕੋਲ ਤਾਂ ਦੋ ਚਾਰ ਬੱਕਰੀਆਂ ਰੱਖੀਆਂ ਹੋਣ ਤੇ ਉਹ ਨਹੀਂ ਸਾਂਭੀਆਂ ਜਾਂਦੀਆਂ, ਤੇ 400-400, 500-500 ਭੇਡਾਂ ਚਾਰਨੀਆਂ, ਬੱਕਰੀਆਂ ਚਾਰਨੀਆਂ ਕਿਤੇ।
ਔਖਾ ਕੰਮ ਹੈ।
ਹਾਂਜੀ।
400-500 भेड़ चारनी बहुत ਔਖਾ काम है।
ਬਹੁਤ ਔਖਾ ਕੰਮ ਹੈ ਨਾ, ਸਾਰਾ ਦਿਨ ਮਗਰ। ये कहाँ से, ये ਜਿਹੜੀ भेड़ है, कहाँ पर उतारा था?
गंगानगर।
गंगानगर से?
गंगानगर से पैदल आए।
ਦੇਖੋ ਜੀ, ਗੰਗਾਨਗਰ से ਪੈਦਲ ਹੀ ਆਏ ਆ ਵੀਰ ਇੱਥੋਂ ਤੱਕ। ਕਿਤਨਾ ਟਾਈਮ ਹੋ ਗਿਆ?
लगभग 15-20 दिन लगे ਉੱਥੋਂ।
ਉਦੋਂ ਇੱਥੇ ਆਣੇ ਲਈ। ਵੇਖੋ, 20 ਦਿਨਾਂ ਦੇ ਵਿੱਚ ਗੰਗਾਨਗਰ ਤੋਂ ਹਰੀਕੇ ਪੱਤਣ ਪੱਟੀ ਦੇ ਵਿੱਚ ਪਹੁੰਚਿਆ, ਮਾਝੇ ਦੇ ਵਿੱਚ।
आगे अंजनाला जाके वापस आए हैं हम।
अजनाला से घूम के वापस आए।
हाँ।
ਦੇਖੋ ਜੀ, ਅਜਨਾਲੇ ਤੱਕ ਪਹੁੰਚ ਗਏ ਸੀ। ਹੁਣ ਇਹ पीछे ऐसे राजस्थान में चले जाएंगे फिर?
नहीं।
हाँ।
अभी ਇੱਥੇ ਹੀ टाइम पास करनी।
इधर ही?
दरिया के सहारे ही।
अच्छा, अच्छा, जितने दिन भी होगा।
हाँ, जितना दिन होगा ਉੱਥੇ। अब तो 5-10 दिन में उधर ਮੀਂਹ ਪੈ जाएगा।
अच्छा।
फिर ट्रक लोड कर लेंगे इधर।
का इधर से ही?
इधर से।
ਠੀਕ ਆ ਜੀ, ਠੀਕ ਆ। ਜਦੋਂ ਬਾਈ ਆਂਹਦਾ ਬਾਰਿਸ਼ ਹੋ ਜੂਗੀ, ਮੀਂਹ ਪੈ ਜੂਗਾ ਨਾ, ਫਿਰ ਆਪਣਾ ਜਿਹੜਾ ਟਰੱਕ ਲੋਡ ਕਰਕੇ ਫਿਰ ਇਹ ਭੇਡਾਂ ਲੱਦ ਕੇ ਤੇ ਰਾਜਸਥਾਨ ਦੇ ਵਿੱਚ ਪਹੁੰਚਣਗੇ ਵੀਰ ਜੀ।
हाँ।
ਬੜੀ ਔਖੀ ਕਮਾਈ ਆ, ਧੰਨ ਇਹਨਾਂ ਦੀ ਕਮਾਈ ਆ ਵੀਰ ਜੀ। ਸਲੂਟ ਆ ਇਹਨਾਂ ਭਰਾਵਾਂ ਨੂੰ ਜਿਹੜੀ ਇੰਨੀ ਸਖਤ ਮਿਹਨਤ ਕਰਦੇ ਆ। ਤੇ ਇਹ गोल गोल क्या है इसमें? क्या बनाते हैं इसको?
ये?
हाँ।
ये खोतों का है।
ये कहाँ पर लगाते हैं?
ये डेढ़ ऊंचे। सामान रखते हैं उसके ऊपर।
ये ऊपर ये डालते हैं?
हाँ।
ये अच्छा, अच्छा, झुल।
हाँ।
झुल बोलते इसको, झुल।
हाँ, हाँ, वही।
ਹਾਂ, ਉਹੀ। ਇਹ ਠੀਕ ਆ ਜੀ, ਇਹ ਖੋਤਿਆਂ ਦੇ ਉੱਪਰ ਜਿਹੜਾ ਰੱਖਦੇ ਆ ਵੀ ਸਮਾਨ, ਕਿਉਂਕਿ ਉਹਨਾਂ ਨੂੰ ਚੁਭੇ ਨਾ, ਹੈ ਨਾ?
हाँ, चुभे ना, वो सामान चुभे ना।
चुभे ना, आराम से चलते जाएं।
आराम से।
हाँ, हमारे भी इधर बहुत होते थे।
पहले?
पहले बहुत थे।
अच्छा।
ऐसे घूमते रहते थे, बहुत गधे थे इधर। ये Sabhra ਪਿੰਡ में ना, लोग पट्ठे लेके आते थे, बहुत वजन उठा लेते थे।
हाँ।
अच्छा। ऐसे पट्ठे इतना क्विंटल से ऊपर वजन ये लेके आते थे, इतना भारी पट्ठे लेके आते थे। ਆ ਦੇਖੋ, ਚਾਹ ਲੱਗੇ ਬਣਾਉਣ ਜੀ।
हाँ, चाय बना।
ਇਹ ਦੇਖੋ ਜੀ, ਪਾ ਲਈ ਆ ਪੱਤੀ, ਕੇਰਾਂ ਰਾਜਸਥਾਨੀ ਵਾਲੀ ਚਾय ਬਣਾਏਂਗੇ ਭੇਡਾਂ ਦੇ ਦੁੱਧ ਦੀ। ਆਹ ਦੇਖੋ ਜੀ ਕਿਵੇਂ। ਆਹ ਦੇਖੋ ਜੀ, ਨਾਲ ਹੀ ਭੇਡਾਂ ਚੋ ਕੇ, ਬਹੁਤ ਵਧੀਆ ਸਿਸਟਮ ਹੈ ਜੀ। ਜਿਹੜੀਆਂ ਭੇਡਾਂ ਮਿਲਦੀਆਂ ਹੈ ਨਾ, ਕੱਲੇ ਹੀ ਚੋ ਕੇ ਤੇ ਚਾਹ ਦਾ ਜੁਗਾੜ ਚੱਲ ਜਾਂਦਾ ਹੈ ਜੀ। ਆਹ ਦੇਖੋ। ਆਹ ਦੇਖੋ, ਬੜੇ ਤਰੀਕੇ ਦੇ ਨਾਲ ਚੋਣੀਆਂ ਪੈਂਦੀਆਂ ਜੀ। ਵੇਖੋ, ਨਾਲ ਦੀ ਨਾਲ ਹੀ ਤਾਜ਼ਾ ਤਾਜ਼ਾ ਦੁੱਧ ਦੀ ਚਾਹ। ਆਹ ਦੇਖੋ ਕੇਰਾਂ ਬਾਈ ਜੀ, ਇੱਕ ਹੀ ਭੇਡ ਚੋਂ ਬਾਈ ਨੇ ਕੌਲਾ ਅੱਧਾ ਕਰ ਲਿਆ ਦੁੱਧ ਦਾ। ਬਾਕੀ ਅੱਗੇ ਹੋਰ ਭੇਡ ਲੱਭ ਰਿਹਾ ਜੀ। ਵੇਖੋ, ਦੂਸਰੀ ਭੇਡ ਲੱਭ ਰਿਹਾ ਜੀ ਚੋਣ ਲਈ। ਦੇਖੋ ਜੀ, ਦੂਸਰੀ ਭੇਡ ਚੋ ਕੇ ਜਿਹੜਾ ਦੁੱਧ ਵਿੱਚ ਪਾਇਆ ਜਾ।